ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੇ ਸੰਗਤ ਜੀ ਆਪ ਜੀ ਦੇ ਸਨਮੁਖ ਇੱਕ ਸ਼ਸਤਰ ਕਰਨ ਲੱਗੇ ਆ। ਇਹ ਹੁਣ ਘੋੜੇ ਤੇ ਮੈਨੂੰ ਬੜਾ ਵਧੀਆ ਲੱਗਦਾ ਵਾ ਕਿ ਇੱਕ ਤੇ ਰਾਸਤੇ ਬਰਸਤੇ ਜਿਸ ਤਰ੍ਹਾਂ ਹਨੇਰਾ ਨੂਰਾ ਹੋ ਜਾਂਦਾ ਵਾ, ਤੇ ਸਟਿੱਕ ਦੀ ਸਟਿੱਕ ਵਾ ਤੇ ਸ਼ਸਤਰ ਵਾ, ਹੈ ਨਾ ਜੀ, ਬੜਾ ਸੋਹਣਾ ਸ਼ਸਤਰ ਆ। ਇੱਕ ਇਹ 'ਚ ਤੇਲ ਪਾ ਲਈਦਾ ਸਰੋਂ ਦਾ, ਉਹ ਨਹੀਂ ਨਿਕਲਦਾ। ਤੇ ਜਿਸ ਤਰ੍ਹਾਂ ਆਪਾਂ ਦੂਰ ਨੇੜੇ ਚੱਲ ਜਾਂਦੇ ਆ ਤੇ ਮੂੰਹ ਮਾਂ ਖੁਸ਼ਕ ਹੋ ਜਾਂਦਾ, ਮੂੰਹ ਮਾਂ ਧੋ ਲਈਦਾ ਤੇ ਵਿੱਚੋਂ ਮਾੜਾ ਜਿਹਾ ਤੇਲ ਵੀ ਕੱਢ ਕੇ ਆਪਾਂ ਲਾ ਸਕਦੇ ਆ। ਵੀ ਇੱਕ ਤੇਲ ਦੀ ਸੀਸੀ ਦੀ ਸੀਸੀ ਸ਼ਸਤਰ। ਇੱਕ ਜਦੋਂ ਆਪਾਂ ਕਾਠੀ ਕੂਠੀ ਸਾਜ਼ ਵਧੀਆ ਤਰੀਕੇ ਨਾਲ ਘੋੜੇ ਤੇ ਪਾ ਲਏ ਆ, ਇਧਰ ਆ ਜਾਓ ਸਿੰਘ ਸਾਹਿਬ, ਸਭ ਤੋਂ ਪਹਿਲਾਂ ਆ ਫੜੋ ਜੀ ਘੋੜੇ ਨੂੰ, ਭਾਵੇਂ ਦੂਜਾ ਬੰਦਾ ਵਾ, ਜਾਨ ਭਾਈ ਆ। ਸਾਡੇ ਗੁਰੂ ਨੇ ਸਾਨੂੰ ਬੜੀਆਂ ਮਿਹਨਤਾਂ, ਮੁਸ਼ੱਕਤਾਂ ਤੇ ਕੁਰਬਾਨੀਆਂ ਨਾਲ ਇਸ ਕਾਠੀ ਤੱਕ ਪਹੁੰਚਾਇਆ ਵਾ। ਇਹਨੂੰ ਨਮਸਕਾਰ ਕਰਨੀ ਆ, ਨਮਸਕਾਰ ਐਂ ਕਰਨੀ ਆ, ਇਸ ਤਰ੍ਹਾਂ ਪੂਰੀ ਇਸ ਤਰ੍ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੜ੍ਹਨ ਲੱਗਿਆ, ਜਦੋਂ ਉਤਰ ਗਏ ਆ, ਉਤਰਨ ਲੱਗਿਆਂ ਵੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਦੁਨੀਆ ਦੇ ਵਾਹਿਦ ਮਰਦ ਨੂੰ ਇਹਨੂੰ ਸ਼ੋਅ ਪ੍ਰਾਪਤ ਆ। ਇਹਦੇ ਵੱਡਿਆਂ ਵਡੇਰਿਆਂ ਦੀਆਂ ਕਾਠੀਆਂ ਦੇ ਉੱਤੇ ਪੀਰ, ਪੈਗੰਬਰ, ਹਜ਼ਰਤ, ਬਾਦਸ਼ਾਹ, ਗੁਰੂ, ਗੁਰੂਆਂ ਦੇ ਸਾਹਿਬਜ਼ਾਦੇ, ਭਗਵਾਨ, ਹਰ ਇੱਕ ਧਰਮ ਦਾ ਜਿਹੜਾ ਪੈਗੰਬਰ ਆ, ਉਹਦਾ ਇਹਦੇ ਨਾਲ ਵਾਸਤਾ ਰਿਹਾ ਵਾ, ਉਹ ਇਹਦੀ ਪਿੱਠ ਤੇ ਸਵਾਰ ਹੋਏ ਆ ਤੇ ਇਹਨੂੰ ਇੰਨਾ ਮੁਬਾਰਕ ਤੇ ਇੰਨਾ ਜਿਹੜਾ ਵਾ ਮਾਣ ਪ੍ਰਾਪਤ ਆ। ਤੇ ਮੇਰੇ ਖਾਲਸੇ ਪੰਥ ਦੇ ਵਿੱਚ ਇੱਥੋਂ ਤੱਕ ਵੀ ਆ ਵੀ ਮੈਂ ਤੇ ਹੁਣ ਜਿਸ ਤਰ੍ਹਾਂ ਆਇਆ, ਮੈਂ ਤੇ ਇਸ ਤਰ੍ਹਾਂ ਜੱਫੀ ਪਾਉਣੀ ਆ, ਕਿਉਂਕਿ ਇਹ ਜਾਨ ਭਾਈ ਆ, ਇਹ ਜਾਨ ਭਾਈ ਆ। ਤੇ ਜੱਫੀ ਤਾਂ ਹੀ ਆ, ਦੇਖੋ ਜੀ, ਠੀਕ ਆ ਨਾ, ਵੀ ਜਿਵੇਂ ਆਪਦੇ ਭਰਾ ਨੂੰ ਮਿਲੀਦਾ, ਆਪਦੇ ਪਿਤਾ ਨੂੰ ਮਿਲੀਦਾ, ਆਪਦੇ ਸੱਜਣ ਨੂੰ ਮਿਲੀਦਾ। ਇਹ ਇਹ ਹੈ ਜੀ ਇਹਦੇ ਨਾਲ, ਆਹ ਦੇਖੋ ਜੀ, ਆਹ ਇਹਦੇ ਨਾਲ ਪਿਆਰ ਆ, ਇਹ ਜਾਨ ਭਾਈ ਆ। ਜਾਨ ਭਾਈ ਦਾ ਮਤਲਬ ਕੀ, ਸਾਡੇ ਨਾਲ ਨਿਹੰਗਾਂ ਸਿੰਘਾਂ ਦੇ ਵਿੱਚ ਇੱਕ ਪੱਕੀ ਰੀਤ ਆ ਵੀ ਦਲਾਂ ਦੇ ਵਿੱਚ ਨਾ, ਮੈਂ ਦਲ ਦੇ ਵਿੱਚ ਵਿੱਦਿਆ ਜਿੰਨੀ ਕੁ ਪ੍ਰਾਪਤ ਕੀਤੀ ਹੈ, ਤੇ ਉੱਥੇ ਬਾਟਾ ਸਿੰਘਾਂ ਦਾ ਵੱਡਾ ਹੁੰਦਾ ਵਾ। ਉਹ ਵੱਡੇ ਬਾਟੇ ਦੇ ਵਿੱਚ ਸੂਹੀਆਂ ਤੇ ਜਸੂਸਾਂ ਨੂੰ ਪੁਰਾਣੇ ਪੁਰਾਤਨ ਸਮਿਆਂ ਦੇ ਵਿੱਚ ਐਂ ਲੱਗਣਾ ਬਾਟਾ ਇੱਕ ਸਿੰਘ ਵਾ ਤੇ ਉਹਦੇ ਵਿੱਚ ਭਾਜਾ ਵੀ ਇੰਨਾ ਪਾ ਲਿਆ ਤੇ ਪ੍ਰਸ਼ਾਦੇ ਵੀ ਇੰਨੇ ਹਾਲੇ ਫੜ ਲਿਆ, ਬੜੀ ਬੜੀ ਖੁਰਾਕ ਆ ਇਹਨਾਂ ਦੀ। ਤੇ ਖੁਰਾਕ ਹੁੰਦੀ ਵੀ ਸਿੰਘਾਂ ਦੀ, ਪਰ ਉਹ ਕੀ ਹੋਣੀ ਵੀ ਜਦੋਂ ਬਾਟੇ ਦੇ ਵਿੱਚ ਬਾਕੀ ਜਿਹੜਾ ਵੱਧ ਗਿਆ, ਉਹਨਾਂ ਚੂਰੀ ਕੁੱਟ ਕੇ ਤੇ ਘੋੜੇ ਅੱਗੇ ਕਰ ਦੇਣੀ। ਜਦੋਂ ਕੋਈ ਦੁੱਧ ਸਮੁੰਦਰ ਬਾਟੇ 'ਚ ਪਾਇਆ, ਜਿੰਨਾ ਛਕ ਲਿਆ ਬਾਕੀ ਘੋੜੇ ਨੂੰ ਛਕਾਉਣਾ। ਇੱਥੋਂ ਤੱਕ ਕਿ ਜੇ ਕਿਸੇ ਨੂੰ ਇੱਕ ਲੱਡੂ ਮਿਲਿਆ ਨਾ, ਅੱਧਾ ਲੱਡੂ ਘੋੜੇ ਨੂੰ ਖਵਾਉਣਾ। ਫਿਰ ਜਿਹੜਾ ਦਲਾਂ ਪੰਥਾਂ ਦਾ ਸਿਸਟਮ ਆ ਨਾ, ਜਿਹੜੀ ਉੱਥੇ ਵਿੱਦਿਆ ਵਾ ਤੇ ਜਿਹੜਾ ਉੱਥੇ ਰਹਿਣਾ ਸਹਿਣਾ, ਉੱਥੇ ਤੇ ਇਹ ਆ ਵੀ ਤੰਬੂ ਦੇ ਨਾਲ ਬਰਾਬਰ ਇਹ ਆ ਬੱਗੀ ਆ, ਬੱਗੀ ਤੇ ਮੁੜ ਕੇ ਆਪਦਾ ਸਾਰਾ ਤੰਬੂ ਰੱਖ ਲੈਣਾ ਵਾ ਤੇ ਇਹਨੇ ਬੱਗੀ ਅੱਗੇ ਤੁਰ ਪੈਣਾ, ਇੱਕ ਅੱਧਾ ਜਿਹੜਾ ਨਾਲ ਹੋਰ ਦੋ ਘੋੜੇ ਆ ਉਹ ਬੱਗੀ ਦੇ ਨਾਲ ਜੋੜ ਲਈਦੇ ਆ। ਇਹ ਇਹ ਇੱਕ ਸਾਰਾ ਸਿਸਟਮ ਉੱਥੇ ਦਲ ਦੇ ਵਿੱਚ ਫੈਮਿਲੀ ਵਾਂਗੂ, ਪਰਿਵਾਰ ਵਾਂਗੂ ਚੱਲਦਾ। ਸੋ ਇਹ ਇੰਨੀਆਂ ਗੱਲਾਂ ਕਹਿੰਦੇ ਹੋਏ ਖਿਮਾ ਦੇ ਜਾਚਕ ਹਾਂ। ਆਪ ਜੀ ਨਾਲ ਘੋੜੇ ਦੀ ਹਰੇਕ ਸਾਂਝ, ਹਰੇਕ ਐਕਟੀਵਿਟੀ ਅਸੀਂ ਜਿਹੜੀ ਆ ਉਹ ਸਾਂਝੀ ਕਰਦੇ ਰਵਾਂਗੇ। ਆਉਣ ਵਾਲਾ ਸਮਾਂ, ਹੁਣ ਸਾਰੀਆਂ ਕਣਕਾਂ ਕੁਣਕਾਂ ਵਿਹਲੀਆਂ ਹੋ ਚੱਲੀਆਂ ਵਾ, ਨਾਲੇ ਵਾਹ ਵਾਸਤਾ ਤਫਸੀਲ ਦੇ ਨਾਲ ਘੋੜੇ ਦੇ ਉੱਤੇ ਆਪਦੇ ਕੈਮਰੇ ਦੇ ਨਾਲ ਮੈਂ ਤੁਹਾਨੂੰ ਸਾਰੀ ਸਰਹੰਦ ਢੱਠੀ ਜਿਹੜੀ ਆ ਉਹ ਸਾਰੀ ਵਿਖਾਊਂਗਾ, ਕਿਉਂਕਿ ਜਿਹੜੇ ਦੂਜੇ ਪੱਤਰਕਾਰ ਸੀਗੇ ਉਹ ਕਈ ਵਾਰ ਉਹਨਾਂ ਤੋਂ ਦੂਰ ਤੱਕ ਘੋੜਿਆਂ ਤੇ ਨਹੀਂ ਸੀ ਜਾਇਆ ਜਾਂਦਾ ਤੇ ਤੁਰ ਕੇ ਨਹੀਂ ਸੀ ਜਾਇਆ ਜਾਂਦਾ। ਹੁਣ ਇਹ ਆ ਵੀ ਜਿਸ ਤਰ੍ਹਾਂ ਤੇਰੇ ਵਰਗਾ ਸਵਾਰ ਨਾਲ ਕਾਮਯਾਬ ਹੋ ਗਿਆ, ਜਾਂ ਉਹ ਮੁੰਡਾ ਆਪਣਾ ਮੇਰਾ ਭਰਾ ਵਾ ਰਾਜਾ ਭੰਗੂ, ਤੇ ਜਾਂ ਹਨਾ ਜਿਹੜਾ ਵੀ ਸਵਾਰ ਆ ਵੀ ਉਹਦੇ ਵਿੱਚ ਦੋ ਹੱਥ 'ਚ ਕੈਮਰੇ ਫੜ ਲਿਆ ਕਰਾਂਗੇ, ਜੋ ਕੋਈ ਸਿਸਟਮ ਲਾ ਲਿਆ ਕਰਾਂਗੇ ਜਿਹਦੇ ਵਿੱਚ ਘੋੜਸਵਾਰੀ ਵੀ ਹੋਊਗੀ, ਸਿੱਖਿਆ ਵੀ ਹੋਊਗੀ ਤੇ ਆਪਦੇ ਧਰਮ ਦਾ ਸਾਰਾ ਦਾਰੋਮਦਾਰ ਦਿਖਾਇਆ ਜਾਊਗਾ। ਹੁਣ ਇੱਥੇ ਨਾਲੇ ਘੋੜਾ ਕਿਤਨਾ ਤਾਂਹ ਚੜ੍ਹਦਾ, ਠਾਂਹ ਉਤਰਦਾ, ਤੁਸੀਂ ਦੁਨੀਆ ਦੇ ਉੱਤੇ ਉਹਨਾਂ ਕਾਊਬੁਆਇਜ਼ ਦੀਆਂ ਵੀਡੀਓ ਵੇਂਹਦੇ ਜੇ, ਤੁਹਾਨੂੰ ਅਸੀਂ ਆਪਣਿਆਂ ਘੋੜਿਆਂ ਤੇ ਵਿਖਾਵਾਂਗੇ ਵੀ ਆਪਣਿਆਂ ਘੋੜਿਆਂ ਦੀ ਕੀ ਸ਼ਕਤੀ ਆ, ਕੀ ਤਾਕਤ ਆ ਤੇ ਆਪਣੇ ਸਵਾਰ ਵੀ ਕਿੱਥੋਂ ਤੱਕ ਰੁਤਬਾ ਰੱਖਦੇ ਆ। ਜਿਉਂਦੇ ਵਸਦੇ ਰਹੋ, ਆਬਾਦ ਰਹੋ, ਸਰਬੱਤ ਦਾ ਭਲਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।